ਬੁਟੀਕ ਖੋਲ੍ਹਣਾ, ਪਰ ਨਾ ਤਾਂ ਹੈਂਡ ਵਰਕ ਦੇ ਕਾਰੀਗਰ ਮਿਲ ਰਹੇ ਆ, ਨਾ ਟੇਲਰ ਮਿਲ ਰਹੇ ਆ। ਅਸੀਂ ਕੀ ਕਰੀਏ? ਅਸੀਂ ਬਹੁਤ ਪਰੇਸ਼ਾਨ ਆ, ਕਿਉਂਕਿ ਸੁਪਨਾ ਤਾਂ ਲਿਆ ਸੀ ਬੁਟੀਕ ਖੋਲ੍ਹਣਾ, ਪਰ ਸਟਾਰਟਿੰਗ ਦੇ ਵਿੱਚ ਹੀ ਅਸੀਂ ਕਨਫਿਊਜ਼ ਹੋ ਗਏ ਕਿ ਹੁਣ ਅਸੀਂ ਕਿਵੇਂ ਸਟਾਰਟ ਕਰੀਏ। ਸੋ ਜੇ ਤੁਹਾਡਾ ਵੀ ਇਹ ਸਵਾਲ ਆ, ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਹੋਰ ਵੀ ਭੈਣ ਭਰਾਵਾਂ ਦੇ ਕੰਮ ਆ ਸਕੇ। ਸੋ ਸਭ ਤੋਂ ਪਹਿਲੀ ਗੱਲ, ਜਿੰਨੇ ਵੀ ਭੈਣ ਭਰਾ ਬੁਟੀਕ ਸਟਾਰਟ ਕਰਨਾ ਚਾਹੁੰਦੇ ਆ ਨਾ, ਸਭ ਤੋਂ ਪਹਿਲਾਂ ਤਾਂ ਉਹ ਇਹ ਸੋਚਦੇ ਆ ਕਿ ਜੇ ਅਸੀਂ ਬੁਟੀਕ ਖੋਲ੍ਹਣਾ, ਸਭ ਤੋਂ ਪਹਿਲਾਂ ਸਾਨੂੰ ਹੈਂਡ ਵਰਕ ਦੇ ਕਾਰੀਗਰ ਚਾਹੀਦੇ ਆ ਜਾਂ ਸਾਨੂੰ ਟੇਲਰ ਚਾਹੀਦੇ ਆ। ਪਰ ਮੈਂ ਭੈਣਾਂ ਨੂੰ ਹਰ ਰੋਜ਼ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਜੇ ਤੁਸੀਂ ਨਵਾਂ ਬੁਟੀਕ ਸਟਾਰਟ ਕਰਨ ਲੱਗੇ ਹੋ, ਤੁਹਾਡਾ ਬਜਟ ਘੱਟ ਆ। ਜੇ ਉਹਨਾਂ ਨੂੰ ਪੁੱਛੀਏ ਕਿ ਤੁਹਾਡਾ ਬਜਟ ਕਿੰਨਾ, ਉਹ ਕਹਿਣਗੇ ਅਸੀਂ ਤਾਂ ਜੀ ਪੱਚੀ ਤੀਹ ਹਜ਼ਾਰ ਜਾਂ ਵੱਧ ਤੋਂ ਵੱਧ ਲੱਖ ਰੁਪਇਆ ਲਾਉਣਾ। ਤੇ ਤੁਹਾਡੇ ਕੋਲੇ ਆਰਡਰ ਕਿੰਨੇ, ਜਿਵੇਂ ਪੁੱਛਣਾ, ਫਿਰ ਕਹਿਣਗੇ ਵੀ ਆਰਡਰ ਤਾਂ ਹਜੇ ਤੇ ਕੁਝ ਨਹੀਂ, ਪਹਿਲਾਂ ਅਸੀਂ ਕਾਰੀਗਰ ਰੱਖਾਂਗੇ, ਫਿਰ ਅਸੀਂ ਟੇਲਰ ਰੱਖਾਂਗੇ, ਜਦੋਂ ਆਰਡਰ ਆਊਗਾ ਫਿਰ ਦੇਖਾਂਗੇ। ਤੇ ਮੈਂ ਭੈਣਾਂ ਨੂੰ ਪੁੱਛਦਾ ਹੁੰਦਾ ਕਿ ਮੰਨ ਲਓ ਤੁਸੀਂ ਪੰਜ ਚਾਰ ਕਾਰੀਗਰ ਰੱਖ ਲਏ ਹੈਂਡ ਵਰਕ ਦੇ, ਦੋ ਤਿੰਨ ਟੇਲਰ ਰੱਖ ਲਏ, ਤਾਂ ਉਸ ਤੋਂ ਬਾਅਦ ਤੁਹਾਡੇ ਕੋਲੇ ਆਰਡਰ ਤਾਂ ਹਜੇ ਤੱਕ ਹੈ ਨਹੀਂ, ਫਿਰ ਤੁਸੀਂ ਮਹੀਨੇ ਦੇ ਐਂਡ ਤੇ ਉਹਨਾਂ ਨੂੰ ਸੈਲਰੀ ਕਿੱਥੋਂ ਦਿਓਗੇ, ਹਨਾ? ਸੋ ਫਿਰ ਉਹ ਸੋਚਾਂ 'ਚ ਪੈ ਜਾਂਦੇ ਤੇ ਕਹਿੰਦੇ ਕਿ ਅਸੀਂ ਤਾਂ ਇਹ ਗੱਲ ਸੋਚੀ ਨਹੀਂ ਸੀ। ਸੋ ਜਿੰਨੇ ਵੀ ਭੈਣ ਭਰਾ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ, ਸਾਫ਼ ਤੇ ਸਹੀ ਤਰੀਕਾ ਤਾਂ ਇਹ ਆ ਕਿ ਜਦੋਂ ਤੁਸੀਂ ਬੁਟੀਕ ਸਟਾਰਟ ਕਰਨਾ, ਤੁਹਾਡਾ ਪਹਿਲਾ ਗੋਲ ਹੋਣਾ ਚਾਹੀਦਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਆਪਣੇ ਬੁਟੀਕ ਤੇ ਲੈ ਕੇ ਆਉਣੇ, ਵੱਧ ਤੋਂ ਵੱਧ ਲੋਕ ਤੁਹਾਡੇ ਤੋਂ ਬਾਏ ਕਰਨ, ਵੱਧ ਤੋਂ ਵੱਧ ਲੋਕ ਤੁਹਾਨੂੰ ਆਰਡਰ ਕਰਨ। ਜਦੋਂ ਤੁਹਾਡੇ ਕੋਲੇ ਆਰਡਰ ਆਉਣ ਲੱਗ ਪਏ ਤਾਂ ਆਸਾਨ ਤਰੀਕੇ ਦੇ ਨਾਲ ਤੁਸੀਂ ਬਹੁਤ ਸਾਰੇ ਫ੍ਰੀਲੈਂਸ ਕਾਰੀਗਰ ਹੈਗੇ ਆ, ਥੋੜ੍ਹਾ ਜਿਹਾ ਆਪਣੇ ਏਰੀਆ ਦੇ ਵਿੱਚ ਫਾਈਂਡ ਆਊਟ ਕਰੋਗੇ, ਤੁਹਾਨੂੰ ਬਹੁਤ ਸਾਰੇ ਕਾਰੀਗਰ ਮਿਲ ਜਾਣਗੇ ਜਿਹੜੇ ਕੰਮ ਕਰ ਰਹੇ ਹੋਣਗੇ। ਤੁਸੀਂ ਉਹਨਾਂ ਤੋਂ ਈਜ਼ੀਲੀ ਆਪਣੇ ਆਰਡਰ ਬਣਵਾ ਸਕਦੇ ਹੋ। ਸੋ ਇਸ ਤਰ੍ਹਾਂ ਕਰਨਾ ਤੁਹਾਨੂੰ ਕੋਈ ਟੈਨਸ਼ਨ ਵੀ ਨਹੀਂ ਹੋਣੀ ਕਿ ਬੁਟੀਕ ਸਟਾਰਟ ਕਰ ਲਿਆ, ਹੁਣ ਮੈਂ ਕਾਰੀਗਰ ਵੀ ਰੱਖ ਲਏ, ਟੇਲਰ ਵੀ ਰੱਖ ਲਏ, ਇਹਨਾਂ ਨੂੰ ਤਨਖਾਹ ਕਿੱਥੋਂ ਦੇਣੀ। ਜਦੋਂ ਤੁਹਾਡੇ ਕੋਲੇ ਆਰਡਰ ਆਊਗਾ, ਤੁਸੀਂ ਈਜ਼ੀਲੀ ਤੁਹਾਡੇ ਏਰੀਆ ਜਿਹੜੇ ਕਾਰੀਗਰ ਹੋਣਗੇ ਉਹਨਾਂ ਤੋਂ ਕੰਮ ਕਰਵਾ ਕੇ ਤੁਸੀਂ ਕਸਟਮਰ ਨੂੰ ਆਪਣਾ ਜਿਹੜਾ ਆਰਡਰ ਹੋਊਗਾ ਉਹ ਦੇ ਸਕਦੇ ਹੋਵੋਗੇ, ਡਿਲੀਵਰ ਕਰ ਸਕਦੇ ਹੋਵੋਗੇ, ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਰਹਿਣੀ ਕਿ ਯਾਰ ਮੈਂ ਬੰਦੇ ਰੱਖੇ ਹੋਏ, ਉਹਨਾਂ ਨੂੰ ਸੈਲਰੀ ਕਿੱਥੋਂ ਦੇਣੀ ਆ। ਜਦੋਂ ਤੁਹਾਡੇ ਕੋਲੇ ਬਹੁਤ ਸੌ ਦੋ ਸੌ ਆਰਡਰ, ਤਿੰਨ ਸੌ ਆਰਡਰ ਮਹੀਨੇ ਦਾ ਆਉਣ ਲੱਗ ਪਿਆ, ਉਸ ਤੋਂ ਬਾਅਦ ਤੁਸੀਂ ਕਾਰੀਗਰ ਰੱਖਣ ਬਾਰੇ ਸੋਚ ਸਕਦੇ ਹੋ। ਉਦੋਂ ਨੂੰ ਤੁਹਾਨੂੰ ਨੌਲੇਜ ਵੀ ਹੋਈ ਨਹੀਂ, ਤੁਹਾਡੇ ਕੋਲੇ ਲਿੰਕ ਵੀ ਬਣ ਜਾਂਦੇ, ਤਾਂ ਕਾਰੀਗਰ ਤੁਸੀਂ ਰੱਖ ਪਾਉਣੇ ਆ। ਸੋ ਜੇ ਤੁਸੀਂ ਬੁਟੀਕ ਰਿਗਾਰਡਿੰਗ ਹੋਰ ਵੀ ਪੂਰੀ ਡਿਟੇਲ ਜਾਣਨਾ ਚਾਹੁੰਦੇ ਹੋ, ਤੁਸੀਂ Fanostyle boutique mastery course join ਕਰ ਸਕਦੇ ਹੋ। ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ, ਸਕਰੀਨ ਤੇ WhatsApp number ਆ ਰਿਹਾ। ਇਹਦੇ 'ਚ ਆਪਾਂ ਪ੍ਰੋਪਰ ਡਿਟੇਲ 'ਚ ਦੱਸਿਆ ਹੋਇਆ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਬਹੁਤ ਹੀ ਸੋਹਣਾ ਸਟੋਰ ਬਣਾ ਸਕਦੇ ਹੋ, ਇੱਕ ਆਪਣੇ ਬੁਟੀਕ ਨੂੰ ਬ੍ਰਾਂਡ ਬਣਾ ਸਕਦੇ ਹੋ। ਕਿਉਂਕਿ ਜਦੋਂ ਆਪਾਂ ਬੁਟੀਕ ਸਟਾਰਟ ਕੀਤਾ ਸੀ, ਆਪਣੇ ਘਰ ਤੋਂ ਸਟਾਰਟ ਕੀਤਾ ਸੀ, ਜੋ ਜੋ ਜਰਨੀ ਅਸੀਂ ਸਟੈਪ ਬਾਏ ਸਟੈਪ ਅੱਗੇ ਵਧੇ, ਗਰੋ ਕੀਤਾ, ਉਸੇ ਤਰ੍ਹਾਂ ਅਸੀਂ ਦੱਸਿਆ ਹੋਇਆ ਕਿ ਤੁਸੀਂ ਵੀ ਕਿਵੇਂ ਸਾਨੂੰ ਬਿਲਕੁਲ ਜਿਵੇਂ ਅਸੀਂ ਕੰਮ ਕੀਤਾ ਉਹਨੂੰ ਫੋਲੋ ਕਰਕੇ ਆਪਣਾ ਬੁਟੀਕ ਟੌਪ ਲੈਵਲ ਤੇ ਪਹੁੰਚਾ ਸਕਦੇ ਹੋ। ਬਹੁਤ ਆਸਾਨ ਤਰੀਕੇ ਨਾਲ ਦੱਸਿਆ ਹੋਇਆ। ਸੋ ਸਾਡਾ ਇਹ ਮਿਸ਼ਨ ਵੀ ਹੈ ਕਿ ਜੇ ਅਸੀਂ ਗਰੋ ਕਰ ਰਹੇ ਹਾਂ ਤੇ ਹੋਰ ਵੀ ਜੋ ਭੈਣਾਂ ਜਿਨ੍ਹਾਂ ਦੇ ਸੁਪਨੇ ਆ ਕਿ ਅਸੀਂ ਆਪਣਾ ਬੁਟੀਕ ਸਟਾਰਟ ਕਰਕੇ ਆਪਣਾ ਨਾਮ ਬਣਾਉਣਾ, ਅੱਗੇ ਵਧਣਾ, ਅਸੀਂ ਉਹਨਾਂ ਦੀ ਕਿਤੇ ਨਾ ਕਿਤੇ ਜਿੰਨੀ ਕੁ ਹੈਲਪ ਕਰ ਸਕਦੇ ਹਾਂ ਕਰੀਏ। ਸੋ ਤੁਸੀਂ ਕੋਰਸ ਨੂੰ ਜ਼ਰੂਰ ਜੁਆਇਨ ਕਰ ਲਓ। ਇਹ ਕੋਰਸ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਕਿ ਕਿਵੇਂ ਤੁਸੀਂ ਮਾਰਕੀਟਿੰਗ ਕਰਨੀ ਆ, ਸੇਲਸ ਕਿਵੇਂ ਕਰਨੀ ਹੈ, ਕਿਵੇਂ ਤੁਹਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਆਉਣਗੇ। ਸੋ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ, ਸਕਰੀਨ ਤੇ WhatsApp number ਆ ਰਿਹਾ। ਇਸ ਤੋਂ ਬਿਨਾਂ ਤੁਸੀਂ ਆਪਣਾ ਸਟੋਰ ਵੀ ਵਿਜ਼ਿਟ ਕਰ ਸਕਦੇ ਹੋ, ਐਰੋ ਹਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ।